ਹਾਂਜੀ ਦੋਸਤੋ, ਰਾਤ ਆਸਮਾਨ ਦੇ ਵਿੱਚ ਦੇਖੋ ਕੀ ਦਿਖਾਈ ਦਿੱਤਾ। ਲੱਗਦਾ ਦੁਨੀਆ ਖਤਰੇ ਦੇ ਵਿੱਚ ਹੈ। ਕਮੈਂਟ ਜ਼ਰੂਰ ਕਰਿਓ ਜਿਹਨੂੰ ਜਿਹਨੂੰ ਇਹ ਸਮਝ ਆਵੇ। ਕੋਈ ਕਹੂਗਾ AI ਨਾਲ ਕੀਤਾ ਹੋਇਆ ਹੈ, ਕੋਈ ਕੁਝ ਕਹੂਗਾ ਐਡਿਟ ਕੀਤਾ ਹੋਇਆ ਹੈ, ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੀ ਚੀਜ਼ ਹੈ। ਕੀ ਦੁਨੀਆ ਸੱਚੀ ਮੁੱਚੀ ਖਤਮ ਹੋਣ ਵਾਲੀ ਹੈ? ਕੀ ਜਿਹੜਾ ਮੀਂਹ ਵਰਸ ਰਿਹਾ ਹੈ, ਪਾਣੀ ਦਾ ਕਹਿਰ ਆ ਰਿਹਾ, ਉਹ ਇਹਦੇ ਕਰਕੇ ਆ ਰਿਹਾ ਹੈ? ਕਮੈਂਟ ਜ਼ਰੂਰ ਕਰਿਓ। ਆ ਦੇਖੋ, ਆਸਮਾਨ ਬੱਦਲਾਂ ਦੇ ਪਿੱਛੇ ਫਿਰ ਲੁਕ ਗਿਆ, ਉਹ ਫਿਰ ਦਿਖਾਈ ਦਊਗਾ। ਦੇਖੋ ਲਾ, ਇੱਕ ਵਾਰ ਫਿਰ ਦਿਖਾਈ ਦੇ ਰਿਹਾ ਉਹ। ਕਮੈਂਟ ਜ਼ਰੂਰ ਕਰਿਓ ਜਿਹਨੂੰ ਜਿਹਨੂੰ ਸਮਝ ਲੱਗੇ ਇਹ ਕੀ ਚੀਜ਼ ਹੈ। ਮੈਨੂੰ ਤਾਂ ਦੇਖੋ ਕੁਝ ਨਹੀਂ ਪਤਾ ਲੱਗਿਆ ਕੀ ਹੈ ਇਹ, ਆਸਮਾਨ ਦੇ ਵਿੱਚ ਕੈਮਰੇ ਨਾਲ ਰਿਕਾਰਡ ਕੀਤਾ ਹੋਇਆ। ਲਓ ਜੀ ਦੇਖੋ, ਅੱਗ ਦਾ ਗੋਲਾ ਜਿਹਾ, ਸਮਝ ਨਹੀਂ ਲੱਗੀ ਗ੍ਰਹਿ ਹੈ ਕੀ ਹੈ ਇਹ। ਦੇਖੋ ਅੱਗ ਘੁੰਮ ਰਹੀ ਆਲੇ ਦੁਆਲੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹਨੂੰ ਜਿਹਨੂੰ ਇਹ ਸਮਝ ਲੱਗੇ। ਆਪਾਂ ਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਿਆ ਕੀ ਚੀਜ਼ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਪਤਾ ਲੱਗ ਜਾਏਗੀ ਕਮੈਂਟ ਕਰਕੇ। ਜਿਹਦਾ ਵੀ ਕਮੈਂਟ ਜਿਹਨੂੰ ਸਮਝ ਆਵੇ ਉਹ ਕਮੈਂਟ ਜ਼ਰੂਰ ਕਰਿਓ। ਲਓ ਜੀ, ਦੇਖਦੇ ਹਾਂ ਕੀ ਬਣਦਾ ਐਂਡ 'ਚ। ਲਓ ਜੀ, ਦੇਖੋ ਕਿਵੇਂ ਲੁਕਦਾ ਜਾ ਰਿਹਾ ਬੱਦਲਾਂ ਦੇ ਵਿੱਚ। ਲਓ ਜੀ, ਹੋ ਗਿਆ, ਦੇਖੋ ਗਾਇਬ ਗਾਇਬ ਹੋ ਗਿਆ। ਦੇਖਦੇ ਹਾਂ ਦੁਬਾਰੇ ਆਉਂਦਾ ਜਾਂ ਨਹੀਂ। ਆਹ ਦੇਖੋ ਵੀਡੀਓ ਦੇ ਵਿੱਚ। ਲਓ ਜੀ, ਫੇਰ ਆ ਗਿਆ। ਮੈਨੂੰ ਲੱਗਦਾ ਕੁਝ ਨਾ ਕੁਝ ਹੋਣ ਵਾਲਾ ਹੈ, ਕੁਝ ਵੱਡਾ ਹੋਣ ਵਾਲਾ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ।